ਉਹ ਆ ਕੀ ਕਰੀਏ ਨਾ?
ਹੈਂ?
ਆ ਕੀ ਕਰੀਏ ਨਾ?
ਦੇਖਦਾ।
ਹਾਂ, ਦੀਂਦਾ।
ਕਰੋਸੀਆ ਬੁਣਦਾ।
ਅੱਛਾ।
ਹਾਂ।
ਇਹਦਾ ਪੁੰਨੀ ਇਹਨਾਂ ਦਾ।
ਆਪਾਂ ਪੁੱਛਦਾ ਕਾਹਦੇ ਵਾਸਤੇ ਆ ਜਦ ਤੈਨੂੰ ਦਿਖੀ ਜਾਂਦਾ।
ਕਰੋਸ਼ੀਆ ਐ ਥੋੜੀ ਨਾ ਬੁਣੀ ਦਾ।
ਛੱਲੀਆਂ ਭੁੰਨਦਾ।
ਅੱਛਾ।
ਹੂੰ, ਖਾਣੀਆਂ?
ਆਉਂਦੀਆਂ ਨੇ ਬੁੰਨਣੀਆਂ?
ਨਾ, ਦੇਖ ਦੇਖਦਾ ਸੀਗਾ।
ਅੱਛਾ, ਅੱਜ ਕੱਲ੍ਹ ਤਾਂ ਕਿਹਨੂੰ ਆਉਂਦੀਆਂ ਨੇ।
ਵੀ ਸ਼ਾਇਦ। ਹਾਂ ਹਾਂ, ਤੇਰੇ ਵਰਗੇ ਜਵਾਕਾਂ ਨੂੰ ਨਹੀਂ ਆਉਂਦੀਆਂ ਅੱਜ ਕੱਲ੍ਹ, ਪਰ ਜਿਹਨੇ ਜਿਹਨੇ ਖਾਣੀਆਂ ਉਹਨੂੰ ਤਾਂ ਆਉਂਦੀਆਂ ਹੀ ਆ।
ਆਉਂਦੀਆਂ ਆਉਂਦੀਆਂ ਨੇ, ਮੈਨੂੰ ਵੀ ਭੁੰਨਣੀਆਂ। ਹਾਂ, ਵਾਧੂ ਖਾਧੀਆਂ ਨੇ।
ਦੱਸੀ ਐਂ, ਚੱਲ ਦੱਸ ਇਹਦੇ ਚ ਖੰਡ ਕਿੰਨੀ ਪੈਂਦੀ ਆ?
ਇਹ 'ਚ ਕਿਹੜੀ ਖੰਡ ਪੈਂਦੀ ਆ?
ਨੂਣ ਪੈਂਦਾ ਹੋਊਗਾ, ਨੂਣ ਕਿੰਨਾ ਪੈਂਦਾ ਇਹਨੂੰ ਬਣਾਉਣ ਚ?
ਨਿ ਨਿੰਬੂ ਲੱਗਦਾ ਇਹ 'ਚ ਤਾਂ।
ਕਿ ਬਸ ਨਾਲ ਤੇ ਆ।
ਨਿੰਬੂ ਲੱਗਦਾ ਇਹ 'ਚ ਤਾਂ।
ਨਿੰਬੂ ਲਾ ਦੇ, ਨਿੰਬੂ ਤੁਸੀਂ ਕਿੰਨਾ ਲੱਗਦਾ ਇੱਕ ਚ?
ਉਹਦਾ ਕਿੰਨਾ ਮਰਜ਼ੀ ਲਾ ਲੈ।
ਐਂ ਕਿਵੇਂ ਕਿੰਨਾ ਮਰਜ਼ੀ ਲਾ ਦੇ? ਐਂ ਤਾਂ ਤੇਰੇ ਵਰਗਾ ਅੱਧਾ ਕਿੱਲੋ ਲਾ ਦੂਗਾ ਇਹ 'ਚ।
ਆਪਦੇ ਹਿਸਾਬ ਨਾਲ, ਖਾਣ ਦੇ ਹਿਸਾਬ ਨਾਲ ਕਿੰਨਾ ਮਰਜ਼ੀ ਲਾ ਦੇ।
ਨਹੀਂ ਕੀ ਜਿਹੜੇ ਬ- ਅੱਛਾ, ਜਿਹੜੇ ਬੰਦੇ ਨੂੰ ਫਿਰ ਮਤਲਬ ਨਿੰਬੂ ਪਸੰਦ ਹੀ ਨਹੀਂ, ਫਿਰ ਉਹ
ਉਹ ਨੂਣ ਲਾ ਲੇ।
ਤੇ ਫਿਰ ਮੈਂ ਤਾਂ ਪੁੱਛਿਆ ਸੀ ਨੂਣ ਤੇ ਕਹਿੰਦਾ ਸੀ ਨੂਣ ਲੱਗਦਾ ਨਹੀਂ ਭਾਈ।
ਆਪਦੇ ਹਿਸਾਬ ਨਾਲ ਲਾਉਣਾ, ਕਿੰਨਾ ਮਰਜ਼ੀ ਲਈ ਚੱਲ।
ਅੱਛਾ, ਜਿਹੜਾ ਨੂਣ ਵੀ ਨਹੀਂ ਖਾਂਦਾ ਫਿਰ ਨਿੰਬੂ ਵੀ ਨਹੀਂ ਖਾਂਦਾ ਉਹ?
ਸੁੰਨੀ ਖਾ ਲੈ ਇਕੱਲੀ।
ਆਪ ਕੱਲੀ ਛੱਲੀ ਦਾ ਕੀ ਟੇਸਟ ਆਉਂਦਾ ਬਾਈ?
ਹਾਂ ਬੱਲੇ, ਹਾਂ ਭੁੰਨਣੀ ਆਉਂਦੀ ਹੈ ਤੈਨੂੰ ਤਾਂ।
ਓਹੋ, ਆ ਮੇਰੀ ਕੀ ਗਲਤੀ ਆ ਹੁਣ ਇਹਦੀ?
ਕੀ?
ਚਮਟੇ ਚਮਟੇ ਦੀ ਗ੍ਰਿਪ ਨਹੀਂ।
ਚਮਟੇ ਦੀ ਗ੍ਰਿਪ ਕਿਉਂ ਨਹੀਂ? ਫੜਨਾ ਤਾਂ ਆਉਂਦਾ ਨਹੀਂ।
ਮੈਨੂੰ ਕਿਉਂ ਨਹੀਂ ਫੜਨਾ ਆਉਂਦਾ?
ਹਾਂ। ਹੋਰ।
ਚਮਟੇ ਦੀ ਗ੍ਰਿਪ ਨਹੀਂ ਹੈਗੀ।
ਅੱਛਾ।
ਹੂੰ।
ਭੁੰਨਣੀ ਆਪ ਨੂੰ ਨਹੀਂ ਆਉਂਦੀ। ਹਾਂ।
ਉਹ ਤੂੰ ਛੱਲੀ ਖਾਣੀ ਆ ਤਾਂ ਦੱਸ, ਪਕਾਈ ਨਾ ਮਾਰੀ ਚੱਲ ਇੱਥੇ ਬੈਠਾ।
ਨੱਚਣਾ ਆਪ ਨੂੰ ਨਹੀਂ ਆਉਂਦਾ, ਫਿੱਟੇ ਮੂੰਹ ਗੋਡਿਆਂ ਦੇ।
ਲੈ ਭੁੰਨੀ ਮੈਂ ਛੱਲੀ ਜਾਂਦਾ, ਨੱਚਣ ਵਾਲੀ ਗੱਲ ਕਿੱਥੋਂ ਆ ਗਈ?
ਉਹ ਕਈ ਵਾਰ ਉਹ ਹੁੰਦਾ ਇਹ ਡਾਇਲੋਗ।
ਸਾਰਿਆਂ ਨੂੰ ਭੁੰਨ ਕੇ ਖਵਾਈ ਜਾਂਦਾ ਮੈਂ।
ਅੱਛਾ, ਆਹ ਦੇਖ ਇੱਧਰ।
ਹਾਂ।
ਆਹ ਇੰਨੀਆਂ ਪਈਆਂ ਹਲੇ ਭੁੰਨਣ ਵਾਲੀਆਂ, ਆਹ ਦੇਖ ਲੈ।
ਅੱਛਾ। ਚੱਲ ਫਿਰ ਜਲਦੀ ਭੁੰਨ ਭੁੰਨ, ਕੱਚੀ ਆ ਹਲੇ।
ਖੜ ਜਾ ਫਿਰ, ਓਹੋ, ਫਿਰ ਨਿਸ਼ਾਨਾ ਦੇ ਚੁੱਲ੍ਹੇ 'ਚ ਤਾਂ ਨਹੀਂ ਡਿੱਗੀ ਨਾ?
ਵਾਹ ਜੀ ਵਾਹ। ਹਾਂ, ਡਿੱਗ ਜਾਂਦੀ ਕਸਰ ਤਾਂ ਕੋਈ ਨਹੀਂ।
ਮਰੀ ਜਾਂਦਾ।
ਇੱਦਾਂ ਭੁੰਨ ਕੇ ਖਾਧੀਆਂ, ਕਮੈਂਟ ਜ਼ਰੂਰ ਕਰਿਓ।
ਕਿਹਨੂੰ ਕਿਹਨੂੰ ਛੱਲੀਆਂ ਭੁੰਨਣੀਆਂ ਆਉਂਦੀਆਂ? ਅੱਛਾ, ਨੂਣ ਮਿਰਚ ਕਿੰਨਾ ਕੁ ਪੈਂਦਾ ਇਹ ਚ, ਐਂ ਦੱਸਿਓ ਕਮੈਂਟਾਂ 'ਚ ਜ਼ਰੂਰ।
ਅੱਛਾ।
ਹੂੰ, ਪੁੱਛੀ ਪੁੱਛੀ ਇਹਨਾਂ ਤੋਂ ਮੜੇ ਨੂਣ।
ਹਿਮਾਚਲ 'ਚ ਵੱਧ ਮਹਿੰਗੀਆਂ ਨੇ ਆਪ।
ਹਿਮਾਚਲ ਹਿਮਾਚਲ 'ਚ ਇਹ ਕਿੰਨੀਆਂ ਕੁ ਮਹਿੰਗੀਆਂ ਨੇ ਬਾਈ?
ਕਮੈਂਟਾਂ 'ਚ ਦੱਸਿਓ।
ਇੱਕ ਇਹਦਾ ਮਾੜਾ ਵਹਿਮ ਦੂਰ ਕਰਿਓ ਮਾੜਾ ਨੂਣ ਮਿਰਚਾਂ ਵਾਲਾ, ਕਮੈਂਟਾਂ 'ਚ ਦੱਸੋ ਇਹਨੂੰ ਵੀ ਨੂਣ ਮਿਰਚ ਕਿੰਨਾ ਕੁ ਪੈਂਦਾ। ਇਹਨੂੰ ਇਹਨੂੰ ਆਉਂਦਾ ਹੀ ਨਹੀਂ।
ਅੱਛਾ।
ਖਾਣੀ ਆ ਓਏ?
ਭੁੰਨ ਲਾ।
ਭੁੰਨੇ ਗਈ ਬਚ।
ਸਮਾਰ ਕੇ ਤਾਂ ਭੁੰਨ ਲਾ, ਕੱਚੀ ਦਾ ਪਈ ਆ ਹਲੇ।
ਉਹ ਹੁਣ ਲਾ ਸਮਾਨ ਤੇ।
ਚੱਲ ਤੂੰ ਕਹਿਣਾ ਤਾਂ ਭੁੰਨ ਲੈਣਾ। ਹਾਈ ਗਰਮ ਆ।
ਨਾ ਹੱਥ ਲਾ ਫਿਰ। ਜਦੋਂ ਅਸੀਂ ਜਵਾਨੀ 'ਚ ਹੁੰਦੇ ਸੀ ਐਰ ਜਦੋਂ ਵੀ ਵਾਧੂ ਬੰਦੇ ਸੀ।
ਅੱਛਾ, ਹੁਣ ਕਿੰਨੀ ਉਮਰ ਹੋ ਗਈ?
ਆਹੀ ਬਸ ਸਤਾਰਵਾਂ ਸਾਲ ਦੂਜੀ ਵਾਰ ਲੱਗਿਆ।
ਅੱਛਾ, ਜਨਮ ਕਦੋਂ ਦਾ ਤੇਰਾ?
ਆਹੀ ਬਸ ਹੈਗਾ ਉੱਨੀ ਸੌ ਪਚਾਸੀ ਪਚੂਸੀ ਦਾ।
ਅੱਛਾ।
ਹਾਂ।
ਉਹ ਲਾਲਾ ਸਾਹਿਬ ਜਾਂ ਵੀ ਉਦੋਂ ਮਤਲਬ ਅੱਛਾ, ਨਿੰਬੂ ਤਾਜ਼ੇ ਤਾਜ਼ੇ ਜਿਹੇ ਆਏ ਸੀਗੇ।
ਨਿੰਬੂ ਤਾਜ਼ੇ ਤਾਜ਼ੇ ਆਏ ਸੀ। ਹਾਂ, ਜਦੋਂ ਮੇਰਾ ਜਨਮ।
ਅੱਛਾ, ਜਦੋਂ ਤੇਰਾ ਜਨਮ ਹੋਇਆ ਨਿੰਬੂ ਤਾਜ਼ੇ ਤਾਜ਼ੇ ਜਿਹੇ ਆਏ ਸੀ।
ਹਾਂ।
ਮੇਰਾ ਜਨਮ ਪਤਾ ਕਦੋਂ ਦਾ ਹੋਇਆ?
ਕਦੋਂ ਦਾ?
ਅੰਗਰੇਜ਼ ਨਹੀਂ ਸੀ ਗਏ ਜਦੋਂ?
ਹਾਂ ਹਾਂ।
ਉਦੋਂ ਦਾ ਮੇਰਾ ਜਨਮ। ਮੇਰਾ ਜਨਮ ਯਾਰ ਇੱਕੀ ਅਗਸਤ ਦਾ ਗਾ।
ਅੱਛਾ।
ਹਾਂ, ਮੈਂ ਲੜਿਆ ਸੀਗਾ ਦੇਸ਼ ਲਈ, ਦੇਸ਼ ਲਈ ਲੜਿਆ ਸੀਗਾ ਮੈਂ।
ਮੇਰੀ ਅੱਛਾ, ਫੇਰ ਇਹ ਪਤਾ ਮਕਲਾਵਾ ਬਹੁਤ ਆ, ਬਹੁਤ ਆ।
ਬਹੁਤ ਆ ਬਹੁਤ ਆ।
ਦੇਸ ਲਈ ਲੜਿਆ ਸੀ।
ਉਹ ਕਹਿੰਦਾ, ਅੰਗਰੇਜ਼ ਕਹਿੰਦੇ ਸੀ ਨਹੀਂ ਜਾਂਦੇ।
ਹਾਂ।
ਮੈਂ ਕਿਹਾ ਨਾ, ਇੱਥੇ ਨਹੀਂ ਰਹਿਣਾ ਹੈਗਾ, ਆਪਦਾ ਕਿਤੇ ਹੋਰ ਦੇਖੋ, ਇੱਥੇ ਸਿੱਖ ਰਾਜ ਆਉਣਾ।
ਅੱਛਾ। ਫੇਰ? ਫੇਰ?
ਫੇਰ ਕੀ,
ਅੰਗਰੇਜ਼ ਕੀ ਕਹਿੰਦੇ ਫਿਰ?
ਅੰਗਰੇਜ਼ ਕਹਿੰਦੇ ਬਾਈ ਮਾਫ ਕਰ ਦੋ, ਜਾਂਦੇ ਆ।
ਤੇਰਾ ਤੇਰੇ ਖੌਫ ਨਾਲ?
ਹੋਰ ਲੈ, ਮੇਰਾ ਖੌਫ ਪਤਾ ਕਿੰਨਾ ਸੀ ਉਸ ਟਾਈਮ?
ਅੱਛਾ।
ਜਫਰ ਵਾਲੇ ਵਾਂਗੂ।
ਤੈਨੂੰ ਕੀ ਲੱਗਦਾ? ਹਾਂ ਹਾਂ, ਮਰੀ ਜਾਂਦਾ ਗੱਪ ਇੱਥੇ ਬੈਠਾ।
ਅੱਛਾ।
ਤੇਰੇ ਵਰਗੇ ਤੇਰੇ ਵਰਗੇ ਨੂੰ ਗੱਪ ਸੁਣਾਉਣ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ, ਬਾਤ ਨਹੀਂ।
ਅੱਛਾ।
ਮੇਰੀਆਂ ਗੱਲਾਂ ਸੁਣਿਆ ਕਰ, ਜਮਾਂ ਸੱਚੀਆਂ।
ਅੱਛਾ।
ਚੱਲ ਕੱਟ ਦੇ ਜੇ ਬਣ ਗਏ ਨਾ।
ਹਾਂਜੀ ਦੋਸਤੋ, ਵੀਡੀਓ ਦੇਖਣ ਲਈ ਧੰਨਵਾਦ। ਕਿਹਨੂੰ ਕਿਹਨੂੰ ਵੀਡੀਓ ਪਸੰਦ ਆਈ ਕਮੈਂਟਾਂ 'ਚ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਚੈਨ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ।
ਤੇ ਇੱਦਾਂ
ਫੋਲੋ ਕਰਨਾ ਨਾ ਭੁੱਲਿਆ ਕਰੋ ਯਾਰ, ਹੱਦ ਕਰਦੇ ਹੋ ਤੁਸੀਂ, ਕਦੇ ਕਰਦੇ ਹੋ, ਕਦੇ ਕੋਈ ਕਰਦਾ, ਕੋਈ ਨਹੀਂ ਕਰਦਾ। ਵੀਡੀਓ ਤੇ ਕਮੈਂਟ ਵੀ ਨਹੀਂ ਕਰਨ ਕਰਦੇ ਹੁਣ ਤੁਸੀਂ। ਪਹਿਲਾਂ ਕਰਦੇ ਹੁੰਦੇ ਸੀ, ਹੁਣ ਪਤਾ ਨਹੀਂ ਕੀ ਹੋ ਗਿਆ।
ਤੇ ਦੱਸਿਓ ਵੀ ਇੱਦਾਂ ਭੁੰਨ ਕੇ ਲ- ਛੱਲੀਆਂ ਗਿਣੇ ਖਾਧੀਆਂ ਨੇ, ਹਨਾ ਬਈ।
ਹਾਂ।
ਵੀਡੀਓ ਦੇਖਣ ਲਈ ਧੰਨਵਾਦ।